ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆ ਤਿੰਨ ਪਸ਼ੂ ਦਿਖਾਵਾਂਗੇ, ਦੋ ਝੋਟੀਆਂ ਤੇ ਇੱਕ ਵੈੜ। ਆਪਾਂ ਪਹੁੰਚੇ ਆ ਵੀਰ ਸੋਨੂ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਭਾਈ, ਵਧੀਆ ਵਧੀਆ, ਤੁਸੀਂ ਸੁਣਾਓ?
ਹਾਂਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਹੀ ਚਾਹੀਦੀ, ਬਾਬੇ ਸ਼ਹੀਦਾਂ ਦੀ ਬਹੁਤ ਬਹੁਤ ਕਿਰਪਾ ਜੀ।
ਚਲੋ ਕਿਰਪਾ ਚਾਹੀਦੀ ਆ।
ਹਾਂਜੀ।
ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ ਜੀ, ਫੋਨ ਨੰਬਰ?
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਆ ਜੀ, ਤੇ ਇਧਰੋਂ ਕਰ ਲਈਏ ਸ਼ੁਰੂਆਤ ਜੀ।
ਇੱਥੋਂ ਕਰ ਲਓ ਝੋਟੀ ਤੋਂ।
ਠੀਕ ਆ, ਦੱਸਿਓ ਬਾਈ ਜੀ ਆ ਝੋਟੀ ਬਾਰੇ।
ਇਹ ਦੂਜਾ ਸੂਆ ਭਾਈ ਸੂਈ ਝੋਟੀ, ਇਹਨੂੰ ਸੂਈ ਨੂੰ ਕੋਈ ਦਸ ਬਾਰਾਂ ਦਿਨ ਹੋ ਗਏ ਜੀ।
ਅੱਛਾ ਜੀ। ਠੀਕ ਆ ਜੀ।
ਦੁੱਧ ਕੋ ਅੱਠ ਕਿਲੋ ਲੀਟਰ ਵਾਲਾ।
ਠੀਕ ਆ, ਠੀਕ ਆ। ਆਹ ਜਵਾਕ ਜੀ ਕੱਟਾ ਕੱਟਾ ਕੱਟੀ ਜੇ।
ਹਾਂਜੀ ਹਾਂਜੀ ਹਾਂਜੀ, ਕੱਟਾ ਜੇ।
ਲਓ ਜੀ, ਮੇਲ ਕਾਫ ਆ ਗਿਆ ਜੀ ਤੇ ਅੱਠ ਲੀਟਰ ਇਸ ਟਾਈਮ ਜਿਹੜਾ ਦੁੱਧ ਦੇ ਕੋਲ ਤਿਆਰ ਆ। ਤੇ ਖੋਲੋ ਬਾਈ ਜੀ।
ਹਾਂਜੀ, ਖੋਲੋ।
ਇਹ ਸੂਆ ਭਾਜੀ ਦੂਜਾ?
ਸੂਆ ਦੂਜਾ।
ਠੀਕ ਆ। ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਆ ਗਿਆ ਵਾ ਝੋਟੀ ਦਾ।
ਪੂਰੀ ਭਾਈ ਪਲੀ ਜੁੜੀ ਪਈ ਆ।
ਚਲੋ ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜੂ ਤੇ ਦੁੱਧ ਚੰਗਾ ਕੱਢੀ ਜਾਊ। ਬਾਈ ਕਿੰਨਾ ਕੁ ਭਰੂਗੀ ਦੁੱਧ?
ਦੁੱਧ ਭਾਈ ਚਵਾ ਲੈਂਦਾ ਦੁੱਧ ਕੋਈ ਬਾਰਾਂ ਤੇਰਾਂ ਤੇਰਾਂ ਚੌਦਾਂ ਕਿਲੋ, ਤੇਰਾਂ ਕਿਲੋ ਕਰੀ ਜਾਊ, ਬਾਰਾਂ ਤੇਰਾਂ ਕਿਲੋ।
ਠੀਕ ਆ, ਠੀਕ ਆ।
ਤਾਜੀ ਸੂਈ ਤੁਹਾਨੂੰ ਪਤਾ ਏ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਪਿੱਠ ਥੋੜਾ ਵੀ ਚੈੱਕ ਕਰ ਸਕਦੇ ਆ ਜੇ, ਸਿੰਗਲ ਹੱਡੀ ਆ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ ਕਰਮ ਵਾਲੀ ਦਾ। ਨੀਲੀ ਦੇ ਵਿੱਚ ਆ ਗਈ ਆ ਤੇ ਚੱਡੇ ਦੇ ਵੀ ਜਿਹੜੀਆਂ ਡੱਬ ਡੁੱਬ ਜਿਹੜੇ ਕਾਫੀ ਆ ਗਏ ਆ ਕਰਮ ਵਾਲੀ ਦੇ।
ਕੱਟਾ ਖੋਲ ਤੇ। ਹਾਂ
ਬਾਕੀ ਇਹ ਦਿਖਾਉਣੀ ਆਪਾਂ ਧਾਰਾਂ ਮਾਰਨੀਆਂ।
ਆਹੋ ਆਹੋ, ਮਾੜੇ ਬੱਚਾ ਲਾ ਦੇ ਥੱਲੇ, ਮਾੜੇ ਭਰਾ ਦੀ ਧਾਰਾ
ਲਾ ਦੋ, ਲਾ ਦੋ, ਲਾ ਦੋ,
ਠੀਕ ਆ, ਠੀਕ ਆ ਜੀ।
ਲਿਆ
ਲਾ ਦੋ ਬੱਚਾ, ਲਾ ਦੋ।
ਲਓ ਜੀ, ਵੀਡੀਓ ਦੇ ਵਿੱਚ ਹੀ ਲਾਈਵ ਹੀ ਤੁਹਾਨੂੰ ਚਵਾਈ ਤੇ ਆਪਾਂ ਇਹਦੀ ਦਿਖਾ ਦੇਣੀ ਆ ਪਸਮਾ ਤੇ ਚਵਾ।
ਦਿਖਾ ਦੇ। ਕਰੋ ਰਾ ਸਹੀ ਗੱਲ, ਬੱਚਾ ਚੜਾ ਤੇ ਲਾਇਆ।
ਪਾਣੀ ਲਿਆ। ਹਾਂ, ਠੰਡਾ ਲਿਆਈ ਚੰਗਾ।
ਜਾਓ।
ਠੀਕ ਹੈ, ਠੀਕ ਹੈ।
ਹੂੰ
ਉਹਦਾ ਮਾਰਾ ਤੋਂ ਧਾਰਾਂ ਇਸ ਤਰ੍ਹਾਂ ਹੀ।
ਆਈ ਮਾਰਾ ਦੇ, ਮਾਰਾ ਦੇ, ਫੜਾ ਬਾਲੀ ਤੇ।
ਚੱਲ ਐਂ ਬਾਲਟੀ।
ਛੇ ਸਾਲ ਬੜੀ ਭਾਈ ਉਦਾਂ।
ਠੀਕ ਜੀ। ਪਸੰਦ ਆ।
ਅਸ ਮੈਂ ਇੱਕ ਮਿੰਟ ਕਰੋ ਫੜਾਓ।
ਲਓ ਜੀ, ਸੀਲੀਆਂ ਸੂਲੀਆਂ ਜਿਹੜੀਆਂ ਕਾਫੀ ਆ ਗਈਆਂ ਵਾ ਝੋਟੀ ਦੇ ਵਿੱਚ।
ਹੈਲੋ, ਚਲੋ ਆਜੋ ਜੀ, ਪਸੰਦ ਆਈਏ।
ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ ਥਣਾਂ ਦਾ ਸਾਈਜ਼ ਕਿਆ ਤੇ ਪਸਮਾ ਜਿਹੜਾ ਬਹੁਤ ਹੀ ਚੰਗਾ ਵਾ, ਐ ਸੀਲ ਸਲੱਗ ਝੋਟੀ ਆ ਗਈ ਆ।
ਤੋਰੀ ਵੀਰ ਜੀ।
ਹਾਂਜੀ,
ਮਾਰੋ ਧਾਰਾਂ।
ਤੇ ਆਹ ਵਾਲੀ ਜਿਹੜੀ ਅਗਲੇ ਥਣਾਂ ਦੀ ਇਹਦੀ ਚਵਾਈ ਆ, ਐ ਬਿਲਕੁਲ ਸਾਫ਼ ਧਾਰ ਆ ਤੇ ਗੋਲ ਧਾਰਾਂ ਵਾ।
ਪਸਮੀ ਨਹੀਂ ਅਜੇ ਪੂਰੀ ਆ ਜੀ।
ਬੂਆ ਢੋ ਓਏ, ਉਹ ਬੂਆ ਢੋ। ਅਸੀਂ ਦੁੱਧ ਲੈ ਆਇਆ ਕਰੋ ਆਣ ਕੇ, ਮੁੜ ਕੇ ਅਸੀਂ ਜਾਣਾ ਹੁੰਦਾ ਵਾ। ਸੱਤ ਵਜੇ ਆਣ ਕੇ ਲੈ ਜਾਓ ਤੇ ਪਿਆ ਹੋਊਗਾ। ਅਸੀਂ ਨਾ ਮੁੜ ਕੇ ਜਾਣਾ ਹੁੰਦਾ। ਮੈਂ ਕਿਹਾ ਦੁੱਧ ਲੈ ਆਇਆ ਕਰੋ ਆਣ ਕੇ, ਆ ਮੁੜ ਕੇ ਡੀਕਦੇ ਰਹੀਦਾ ਇੱਥੇ ਪੈ ਦੁੱਧ ਪੈ ਬੈਠੇ। ਆਹੋ, ਉਹ ਕੱਟਾ ਕਰ
ਜਵਾਕ ਬਈ ਕਰੀ ਅੱਗੇ ਮਾੜਾ ਜਿਹਾ।
ਜਵਾਕ ਆ ਯਾਰ, ਇਹਨੂੰ ਆਇਆ ਕਿੱਥੇ ਚਲ ਗਿਆ ਏ?
ਕਿੰਨੀ ਕੁ ਹੋ ਗਈ ਬਾਈ ਜੀ ਗਾੜ ਇਹਦੀ?
ਆ ਵੇਖ ਲਓ ਭਾਜੀ,
ਹੋਊਗੀ ਲੀਟਰ ਸਵਾ ਲੀਟਰ।
ਆ ਡੇਢ ਨਹੀਂ ਕਿਲੋ ਤੋਂ ਵੱਧ ਭਾਜੀ।
ਠੀਕ ਹੈ ਜੀ।
ਬੰਦ ਸੀ ਫੜੇ ਕੁੰਡੇ।
ਲਓ ਜੀ, ਆਹ ਮਗਰਲੇ ਥਣਾਂ ਦੀ ਚਵਾਈ ਹੈ ਤੇ ਬਿਲਕੁਲ ਇਹ ਵੀ ਸਾਫ਼ ਧਾਰ ਆ, ਬਿਲਕੁਲ ਗੋਲ ਧਾਰਾਂ ਜਿਹਨੂੰ ਆਪਾਂ ਕਹਿ ਦਿੰਦੇ ਆ, ਤੇ ਚਵਾਈ ਜਿਹੜੀ ਬਹੁਤ ਜ਼ਿਆਦਾ ਨਰਮ ਆ। ਕੱਦ ਕਾਠ ਜਿਹੜਾ ਬਾਕੀ ਜੰਮੀ ਪਲੀ ਜਿਹੜੀ ਬਹੁਤ ਹੀ ਚੰਗੀ। ਚਲੋ ਵੀਰ ਕੋਈ ਸੇਵਾ ਵਾਲਾ ਲੈ ਜਾਊਗਾ ਤੇ ਦੁੱਧ ਚੰਗਾ ਕੱਢੀ ਜਾਣਾ ਕਰਮ ਵਾਲੀ ਨੇ। ਬਾਕੀ ਸੋਹਣ ਪੁਣੇ ਦੇ ਵਿੱਚ ਕਾਫੀ ਆ ਗਈ ਹੈ ਚੰਗੀ।
ਮੈਂ ਕਿਹਾ ਕੁੰਡੇ ਨਾਲ ਬੜਾ ਬੰਦ ਆ, ਪਿੱਛੇ ਕੁੰਡਾ ਹੈਗਾ ਨਾ।
ਲਓ ਜੀ, ਬਾਲਟੀ ਜਿਹੜੀ ਐਨ ਕੰਢਿਓ ਕੰਢੀ ਹੋ ਜੇ ਲੱਗੀ ਆ।
ਇੱਧਰ ਵੇਖੀ ਮਾੜਾ ਜਿਹਾ।
ਲਓ ਜੀ, ਆ ਚੈੱਕ ਕਰ ਸਕਦੇ ਜਿਹੜੀ ਬਾਲਟੀ ਐਨ ਬਿਲਕੁਲ ਕੰਢੇ ਦੇ ਬਰਾਬਰ ਹੋ ਗਈ ਆ। ਤੇ ਚਵਾਈ ਜਿਹੜੀ ਬਹੁਤ ਹੀ ਜ਼ਿਆਦਾ ਚੰਗੀ ਆ ਝੋਟੀ ਦੀ।
ਹਲੋ ਭਾਈ, ਕੱਟਾ ਨਾ ਥੋੜਾ ਡਾਊਨ ਜਿਹਾ ਆਇਆ, ਮੈਂ ਟੀਕੇ ਲਵਾਏ ਤੁਹਾਨੂੰ।
ਲਓ ਜੀ, ਆ ਚੈੱਕ ਕਰ। ਅੱਛਾ ਅੱਛਾ,
ਆ ਵੇਲੋ ਨੁੱਚੜ ਗਈ ਇਹਨਾਂ ਕੋ ਕਵੇ ਨਹੀਂ ਮੇਰਾ।
ਠੀਕ ਹੈ ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਐਨ ਹਵਾਨਾ ਜਿਹੜਾ ਨਿੰਬੂ ਵਾਂਗੂ ਨੁੱਚੜ ਗਿਆ ਵਾ।
ਹਲੋ ਹਲੋ ਆ ਕੇ ਨਹੀਂ ਲੋ ਕੱਲ।
ਤੇ ਆ ਬਾਲਟੀ ਤੁਸੀਂ ਚੈੱਕ ਕਰ ਸਕਦੇ ਜੇ।
ਚੱਲ ਘੁਮਾਈ ਜਾਈਂ।
ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ ਹਾਂ ਦਾ ਹੀ ਦੇਣੀ ਛਿਆਸੀ ਹਜ਼ਾਰ ਦੀ।
ਹਾਂ ਨਹੀਂ, ਇੱਕੋ ਹੀ
ਹਾਂ, ਇੱਕੋ ਹੀ ਕਰ ਦਈਏ
ਹੈਗੀ ਕੋਈ ਗੁੰਜਾਇਸ਼?
ਨਹੀਂ ਕਰੀਏ ਥੋੜਾ ਬਹੁਤਾ ਹਨਾ।
ਪਚਾਸੀ ਦੀ ਭਾਈ, ਪੂਰੇ ਦੇ ਦਾਂਗੇ। ਹਾਂ ਨਹੀਂ,
ਲਓ ਜੀ, ਪਚਾਸੀ ਹਜ਼ਾਰ ਦੀ ਬਿਲਕੁਲ ਜਿਹੜੀ ਕੋਠੇ ਜਿੱਡੀ ਝੋਟੀ ਆ, ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜੂ, ਦੁੱਧ ਚੰਗਾ ਕੱਢੀ ਜਾਊਗੀ।
ਹਾਂ, ਤਿੰਨ ਹਜ਼ਾਰ ਕਿਰਾਇਆ ਹੋਰ, ਪੂਰੇ ਬਿਆਸੀ ਦੇ ਭਾਈ, ਪੂਰੇ ਬਿਆਸੀ ਦੀ।
ਠੀਕ ਆ ਠੀਕ ਆ। ਲਓ
ਕੱਟਾ ਵੇਲੇ ਚੁੰਗਣ ਲਿਆ ਵੇ ਹੁਣ ਕੱਟਾ ਨਾ ਮੇਰਾ ਡਾਊਨ ਜਿਹਾ ਇਹਦੇ ਨਾਲ ਟੀਕੇ ਲਵਾਏ ਦਾ।
ਠੀਕ ਆ ਠੀਕ ਆ। ਲਓ, ਹਾਂਜੀ ਹਾਂਜੀ ਹਾਂਜੀ,
ਹਾਂ, ਮੇਰਾ ਭਰਾ ਮੇਰਾ ਵੀਰ ਵੀਡੀਓ ਵੇਖੇ, ਸਭ ਕੁਝ ਵੇਖੇ, ਫਿਰ ਮੇਰਾ ਵੀ ਸਾਈ ਜਿਹਨੇ ਸਾਈ ਪਾਉਣੀ ਹੋਵੇ ਭਾਜੀ, ਜੇ ਕਹਿੰਦਾ ਪੰਜਾਂ ਮਿੰਟਾਂ ਨੂੰ ਸਾਈ ਪਾਉਣੀ ਆ, ਮੇਰਾ ਵੀਰ ਹਾਂ ਜਾਂ ਨਾ ਦੱਸ ਦਿਆ ਕਰੇ।
ਹਾਂਜੀ। ਹਾਂ। ਅੱਛਾ ਜੀ।
ਇੱਕ ਗੱਲ ਬੰਦੇ ਨੇ ਮੈਨੂੰ ਖਰਾਬ ਕੀਤਾ, ਮੇਰਾ ਫੋਨ ਨਹੀਂ ਚੁੱਕਿਆ ਬੰਦੇ ਨੇ। ਜੇ ਕਿਤੇ ਫੋਨ ਚੁੱਕ ਲੈਂਦਾ ਬੰਦਾ, ਫਿਰ ਮੈਂ ਨਾਲ ਗੱਲ ਕਰਨੀ ਬਾਅਦ ਚ।
ਅੱਛਾ ਜੀ। ਹਾਂਜੀ। ਅੱਛਾ ਜੀ।
ਇੱਥੇ ਮੁੰਡਾ ਭੇਜਿਆ ਮੱਝ ਵੇਖਣ ਮੇਰੇ ਕੋਲ, ਪਰ ਮੁੰਡਾ ਆਇਆ, ਮੱਝ ਵੇਖ ਗਿਆ ਮੇਰੇ ਕੋਲ, ਸਭ ਕੁਝ ਹੋ ਗਿਆ।
ਹਾਂਜੀ। ਅੱਛਾ ਜੀ।
ਮੁੜ ਕੇ ਆਂਦਾ ਭਾਈ ਮੈਂ ਦੋ ਮਿੰਟ ਏਟੀਐਮ 'ਚ ਪੈਸੇ ਕਢਾ ਕੇ, ਮੇਰੀ ਮੱਝ ਵਿਕਣ ਡਈ ਆ, ਤੂੰ ਜਵਾਬ ਦੇ ਦੇ ਫੋਨ ਚੁੱਕ ਕੇ।
ਹਾਂਜੀ। ਹਾਂਜੀ ਹਾਂਜੀ।
ਭਾਜੀ ਮੇਰੇ ਪਸੰਦ ਨਹੀਂ ਜਾਂ ਮੈਂ ਨਹੀਂ ਖੜਨੀ, ਪਰ ਮੇਰਾ ਫੋਨ ਨਹੀਂ ਚੁੱਕਿਆ।
ਆਹੋ ਆਹੋ, ਇਹ ਤਾਂ ਗੱਲ ਸਹੀ ਹੈ।
ਮੈਂ ਉਹਦੀ ਉਹਨਾਂ ਫਿਰ ਗੱਲ ਕਰਨੀ ਬਾਅਦ ਚ। ਮੈਂ ਕਿਹਾ ਦੱਸ ਫਿਰ ਹੁਣ ਕੀ ਕਰਨਾ।
ਠੀਕ ਹੈ ਠੀਕ ਹੈ। ਤਾਂ ਬਾਈ ਦੂਜੇ ਨੰਬਰ ਤੇ ਕਿਵੇਂ ਆ ਗਈ?
ਇਹ ਦੂਜੇ ਨੰਬਰ ਤੇ ਬੂਰੀ ਦੁੱਧ ਨੌ ਕਿਲੋ ਹੋਊਗਾ ਇਹਦੇ ਕੋਲ।
ਅੱਛਾ ਜੀ। ਲਓ ਜੀ, ਨੀਲੀ ਤੇ ਬੂਰੀ ਆ ਗਈ ਤੇ ਕੱਦ ਕਾਠ ਇਹਦਾ ਵੀ ਬਹੁਤ ਹੀ ਚੰਗਾ ਵਾ।
ਹਾਂ,
ਇਹਨੂੰ ਕਿੰਨਾ ਟਾਈਮ ਹੋ ਗਿਆ ਭਾਈ ਸੂਈ ਨੂੰ?
ਇਹਨੂੰ ਸੂਈ ਨੂੰ ਭਾਜੀ ਮਹੀਨਾ ਹੋ ਗਿਆ, ਇਹ ਬੱਚਾ ਗਿਆ ਇਹ ਮਾਰੇ ਦਾ।
ਅੱਛਾ ਜੀ।
ਹਾਂ, ਉਹ ਥੱਲੇ ਬਹਿ ਕੇ ਖਾਣਾ ਨਹੀਂ ਭਾਜੀ।
ਠੀਕ ਹੈ ਠੀਕ ਹੈ। ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਵਾ ਤੇ ਸੂਈ ਨੂੰ ਕੋਈ ਮਹੀਨੇ ਕੁ ਦੇ ਆਸ-ਪਾਸ ਟਾਈਮ ਹੋ ਗਿਆ ਵਾ ਤੇ ਨੌ ਲੀਟਰ ਇਸ ਟਾਈਮ ਜਿਹੜਾ ਦੁੱਧ ਬਿਲਕੁਲ ਤਿਆਰ ਆ। ਬਾਕੀ ਫੇਸ ਕੁਆਲਿਟੀ ਵੀ ਚੈੱਕ ਕਰਾ ਦਿੰਦੇ ਆ ਤੁਹਾਨੂੰ। ਇਹ ਸੂਆ ਭਾਜੀ?
ਸੂਆ ਭਾਈ ਦੂਜਾ ਸੂਆ ਜੀ। ਯਾਰ ਆਪਣੇ ਭਾਈ ਉਹਦਾ ਰਹਿਣ ਦਿਓ, ਛੱਡ ਪਰਾਂ ਪੱਕੇ ਨੂੰ।
ਲਓ ਜੀ, ਸੂਆ ਇਹ ਵੀ ਦੂਸਰਾ ਸੂਈ ਆ, ਐਨ ਤਿਲਾਂ ਵਾਲੀ ਪੂਰੀ ਆ ਗਈ। ਤੁਸੀਂ ਚੈੱਕ ਕਰ ਸਕਦੇ ਜੇ ਬਹਾਨਾ ਬੁਹਾਨਾ ਜਿਹੜਾ ਬਹੁਤ ਹੀ ਜ਼ਿਆਦਾ ਚੰਗਾ।
ਹਾਂ, ਇਹ ਵੀ ਭਾਜੀ ਪਹਾੜੇ ਦੀ ਮਿਲਦੀ, ਪਹਾੜਾ ਪਹਾੜਾ ਪਾ ਕੇ ਬਹਿ ਥੱਲੇ, ਜਾਂ ਮੈਂ ਫੀਡ ਲਿਆ ਮਾੜੀ ਧਾਰ ਮਾਰ, ਇੱਦਾਂ ਪਹਾੜਾ ਪਾ ਕੇ ਥੱਲੇ ਬਹਿ ਜਾਣਾ ਕਮਲਾ ਕਿੱਥੇ ਆ ਖੋਲੀ ਬਹਿ ਕਮਲਾ ਚੱਲ।
ਅੱਛਾ ਜੀ। ਠੀਕ ਹੈ ਜੀ।
ਇਦਾਂ ਝੋਟੀ ਹੈ ਮੇਰੇ ਭਰਾ ਇਹ, ਇਦਾਂ ਹੀ ਪਹਾੜੇ ਦੇ ਬਸ ਇਦਾਂ ਹੀ ਮਿਲਦੀ ਏ।
ਠੀਕ ਹੈ ਜੀ। ਲਓ ਜੀ, ਫੀਡ ਪਾ ਕੇ ਤੇ ਥਾਪੀ ਤੇ ਮਾਰ ਕੇ ਤੇ ਥੱਲੇ ਬਹਿ ਜਾਓ।
ਹਾਂ ਹਾਂਜੀ, ਰਹਿਣ ਦਿਓ।
ਤੇ ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਵੀਰ ਜੀ ਹਾਂ ਨਾ ਆਪਾਂ ਦੇਣੀ ਹੈ, ਭਾਵੇਂ ਅੱਸੀ ਕਰੀਏ ਪਚਾਸੀ ਕਰੀਏ, ਛਿਹੱਤਰ ਹਜ਼ਾਰ ਦੀ ਝੋਟੀ ਦੇਣੀ ਹੈ।
ਛਿਹੱਤਰ ਦੀ?
ਛਿਹੱਤਰ ਹਜ਼ਾਰ ਦੀ, ਹਾਂ ਨਾ ਛਿਹੱਤਰ ਦੀ।
ਠੀਕ ਆ, ਪਝੱਤਰ ਦੀ ਕਰਤੀ ਪੂਰੇ ਦੀ।
ਹਾਂ, ਪਝੱਤਰ ਦੀ ਕਰ।
ਪਝੱਤਰ ਮੇਰੇ ਕੋਲੋਂ ਭਾਜੀ ਕੋਈ ਦੋ ਡੰਗ ਚ ਹੋਵੇ, ਤਿੰਨ ਡੰਗ ਚ ਹੋਵੇ, ਡੰਗਰ ਸਾਡੇ ਕੋਲ ਭਾਜੀ ਸਾਡੇ ਘਰ ਦਾ ਡੰਗਰ ਨਹੀਂ ਹੁੰਦਾ, ਡੰਗਰ ਆਪਾਂ ਮੁੱਲ ਲਿਆਉਣੇ ਆ।
ਠੀਕ ਹੈ ਜੀ। ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਪਹਿਲੋਂ ਆਪਣੇ ਬੋਝੋਂ ਅਸੀਂ ਪੈਸੇ ਕੱਢ ਕੇ ਦੇ ਆਉਣੇ, ਅਗਲੇ ਬੋਝੋਂ ਬਾਅਦ 'ਚ ਕੱਢਣੇ ਆ। ਸਿੱਧੀਆਂ ਮੇਰੀਆਂ ਭਾਜੀ ਗੱਲਾਂ ਜੀ, ਜਿਹੜਾ ਕੋਈ ਵਲ ਫਿਰ ਰੱਖਣਾ ਮਾੜਾ ਹੁੰਦਾ ਆ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ।
ਆਪਣੇ ਬੋਝੋਂ ਕੱਢ ਕੇ ਦੇ ਗਏ, ਅਗਲੇ ਬੋਝੋਂ ਬਾਅਦ 'ਚ ਕਢਾਉਣੇ ਆ।
ਠੀਕ ਹੈ ਜੀ।
ਮੇਰਾ ਵੀਰ ਦੁੱਧ ਦਾ ਕਿਸੇ ਲਈ ਪਾ ਤੇ ਪਾ ਦਾ ਉਦੋਂ ਵੀ ਫਰਕ ਪੈ ਸਕਦਾ ਏ।
ਹਾਂਜੀ ਹਾਂਜੀ।
ਜਿਹੜਾ ਕਿਸੇ ਨੂੰ ਮਾੜਾ, ਸਾਡੇ ਕੋਲ ਆਈਆਂ ਭਾਈ ਥੱਕੀਆਂ, ਫਿਰ ਅਗਲੇ ਘਰ ਜਾਣੀਆਂ ਵਾ, ਬੰਦਾ ਦੋ ਦਿਨ ਸਾਂਭੇ, ਤਿੰਨ ਦਿਨ ਸਾਂਭ ਕੇ ਫਿਰ ਦੱਸੇ ਮੇਰਾ ਭਰਾ।
ਹਾਂਜੀ ਹਾਂਜੀ।
ਪਝੱਤਰ ਹਜ਼ਾਰ ਦੀ।
ਠੀਕ ਹੈ ਠੀਕ ਹੈ। ਲਓ ਜੀ, ਪਝੱਤਰ ਹਜ਼ਾਰ ਦੀ ਹਾਂ ਨਾ ਹੀ ਬਾਈ ਕਹਿੰਦਾ ਵੀ ਚਲੋ ਛੋਟ ਛੱਪਾ ਮੌਕੇ ਤੇ ਕਰ ਦਿਓ।
ਹਾਂ, ਹੋ ਸਕਦਾ।
ਤੇ ਆਹ ਭਾਜੀ ਵਹਿੜ ਕਿਵੇਂ ਆ ਗਈ?
ਇਹ ਭਾਈ ਸੂਈ ਜੇ ਨੂੰ ਕੋਈ ਮਹੀਨਾ ਲਾ ਲਓ, ਵੀਹ ਪੰਜੀ ਦਿਨ ਲਾ ਲਓ, ਘਰ ਵਾਲੇ ਵੀਹ ਪੰਜੀ ਦਿਨ, ਪਰ ਮੈਂ ਮਹੀਨਾ ਹੀ ਆਣਾ ਵਾ।
ਅੱਛਾ ਜੀ, ਜਵਾਕ।
ਉਹਨਾਂ ਪਹਿਲੇ ਦਿਨੋਂ ਬੱਚਾ ਨਹੀਂ ਛੱਡਿਆ ਥੱਲੇ।
ਠੀਕ ਹੈ ਜੀ।
ਆਪਾਂ ਦੱਸ ਕੇ ਨਹੀਂ ਕੋਈ ਅਮੀਰ ਬੱਚਾ ਛੱਡੇ, ਮੁੜ ਕੇ ਲੱਤ ਆਖੇ ਬੱਚਾ ਉਹਨੇ ਪਹਿਲੇ ਦਿਨੋਂ ਛੱਡਿਆ, ਦੁੱਧ ਕੋਲ ਤੇਰਾਂ ਕਿਲੋ ਜੇ।
ਹਾਂਜੀ ਹਾਂਜੀ। ਠੀਕ ਹੈ। ਲਓ ਜੀ, ਦੁੱਧ ਤੇਰਾਂ ਲੀਟਰ।
ਦੋ ਡੰਗ ਮੇਰੇ ਘਰ ਹੋਵੇ, ਤੇਰਾਂ ਦਾ ਦੁੱਧ ਚੌਦਾਂ ਕਿਲੋ ਹੋਊਗਾ, ਪਰ ਆਪਾਂ ਤੇਰਾਂ ਕਿਲੋ ਕਰਕੇ ਦੇਵਾਂਗੇ।
ਅੱਛਾ ਜੀ।
ਜਦੋਂ ਕਿ ਆਪਣੇ ਕੋਲ ਆਈ ਹੋਈ ਆ ਕਿਸੇ ਡੰਗਰ ਉੱਪਰ ਥਾਂ ਤੋਂ ਕਰਦਾ ਮਾੜਾ ਮੋਟਾ।
ਠੀਕ ਹੈ ਠੀਕ ਹੈ ਜੀ।
ਖੋਲੋ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਆਹੋ, ਬੱਚਾ ਨਹੀਂ ਭਾਈ, ਵੱਛੀ ਮਗਰ ਆ, ਵੱਛੀ ਵੇਖ ਭਲਾ ਮਗਰ ਭਲਾ ਵੱਛੀ ਆ।
ਠੀਕ ਹੈ। ਲਓ ਜੀ, ਫੀਮੇਲ ਕਾਫ ਆ ਗਿਆ ਜੀ ਪਿੱਛੇ।
ਹਾਂ, ਵੱਛੀ ਮਗਰ ਜੇ, ਵੱਛੀ ਨਹੀਂ ਛੱਡਦੇ ਥੱਲੇ, ਉਹ ਬਾਟੇ ਦੁੱਧ ਪਾਉਂਦੇ ਜੇ, ਉਹ ਬਾਟਾ ਹੁਣੇ ਮਾੜਾ ਖਰਾਬ ਕਰੋ, ਫਿਰ ਦੁੱਧ ਪੀਂਦੀ ਬਾਟੇ।
ਠੀਕ ਹੈ ਠੀਕ ਹੈ। ਲਓ ਜੀ, ਆ ਚੈੱਕ ਕਰ ਸਕਦੇ ਤੁਸੀਂ। ਲੱਸੀ ਹੂੰ
ਆਵੇ ਇਦਾਂ ਬਾਟੇ ਦੁੱਧ ਪੀਂਦੇ।
ਵੱਛੀ।
ਮੱਛੀ।
ਹਟ।
ਚੱਲ ਆ।
ਲਓ ਜੀ, ਡਰਦੀ ਹੈ ਥੋੜਾ ਜਿਹਾ। ਤੇ ਤੇਰਾਂ ਤੋਂ ਚੌਦਾਂ ਲੀਟਰ ਜਿਹੜਾ ਦੁੱਧ ਇਸ ਟਾਈਮ ਤਿਆਰ ਆ ਤੇ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ ਕਰਮ ਵਾਲੀ।
ਹਾਂ, ਆ ਬੱਚੀ ਇਹ ਬੱਚੀ ਨਹੀਂ ਥੱਲੇ ਛੱਡਦੇ ਭਾਈ, ਦੱਸਿਆ ਚੰਗਾ ਦਾ ਕੋਈ ਵੀਰ ਮੁੜਕਾ ਨੂੰ ਕਵੇ ਬੱਚੀ ਛੱਡਦੇ ਨਹੀਂ ਆ, ਉਹ ਬਾਟੇ ਦੁੱਧ ਪਿਆਉਂਦੇ ਇਹਨੂੰ।
ਹਾਂਜੀ ਹਾਂਜੀ, ਨਹੀਂ ਬਿਲਕੁਲ ਸਹੀ ਗੱਲ ਹੈ ਜੀ।
ਹਾਂ,
ਤੇ ਉਹ ਨਾ ਚਲੋ ਦੰਦੀਆਂ ਦੁੰਦੀਆਂ ਕਿਤੇ ਵੱਢਦੇ ਤਾਂ ਕਰਕੇ ਨਹੀਂ ਬਹੁਤਾ ਛੱਡਦੇ।
ਹਾਂ, ਬਾਟਾ ਚੁੱਕ ਲੈ ਰਾਜ ਨੂੰ ਭਾਜੀ, ਦੁੱਧ ਵੀ ਆ ਮੱਝਾਂ ਵਰਗਾ ਚਿੱਟਾ ਏ।
ਤੇ ਥਣ ਭਾਂਡਾ ਜਿਹੜਾ ਚੰਗਾ ਲੱਗਾ ਵਾ ਕਰਮ ਵਾਲੀ ਨੂੰ, ਤੇ ਥਣ ਜਿਹੜਾ ਐਨ ਮੁੱਠੀਦਾਰ ਲੱਗਾ ਪਿਆ ਵਾ।
ਚਲੋ ਜੀ।
ਤੇ ਸੂਈ ਨੂੰ ਕੋਈ ਮਹੀਨੇ ਕੁ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ।
ਆ ਐਵੇਂ ਆਪਾਂ ਭਾਜੀ ਵੀਹ ਦਿਨ ਹੀ ਕਹਿਣਾ, ਪੰਜੀ ਦਿਨ ਹੀ ਕਹਿਣੇ, ਮਹੀਨੇ ਦੇ ਕਿਤੇ ਸੂਈ ਏ। ਅਗਲੇ ਬੰਨੇ ਮਾਰੋ ਮੜਿਆ, ਵੇਖੋ ਅਗਲੇ ਬੰਨੇ।
ਠੀਕ ਹੈ, ਠੀਕ ਹੈ। ਲਓ ਜੀ, ਅਗਲੀ ਸਾਈਡ ਤੋਂ ਚੈੱਕ ਕਰ ਸਕਦੇ ਜੀ, ਐਨ ਗਿੱਠ ਗਿੱਠ ਤੇ ਲੱਗਾ ਵਾ।
ਤੇ ਭਾਈ ਦੁੱਧ ਵੀ ਏਡਾ ਸੰਘਣਾ, ਮੱਝਾਂ ਵਰਗਾ ਚਿੱਟਾ ਦੁੱਧ ਇਹਦਾ।
ਅੱਛਾ ਜੀ, ਤੇ ਬਾਈ ਜੀ ਮੁੱਲ ਇਹਦਾ?
ਮੁੱਲ ਤੇ ਭਾਈ ਜੇ ਮੰਨ ਲਓ ਜੋ ਮਰਜ਼ੀ ਕਰੀਏ, ਹੁਣ ਆਪਾਂ ਦੇਣਾ ਪੈਂਤੀ ਹਜ਼ਾਰ ਦੀ ਹਾਂ ਨਾ ਜੀ, ਪੂਰੇ ਚੌਂਤੀ ਹਜ਼ਾਰ ਦੀ ਭਾਈ ਦੇਣੀ ਜੇ।
ਅੱਛਾ ਜੀ, ਠੀਕ ਹੈ ਜੀ।
ਮੇਰੇ ਘਰ ਕੋਈ ਦੋ ਡੰਗ ਚ ਹੋਵੇ, ਤਿੰਨ ਡੰਗ ਚ ਹੋਵੇ, ਤੇਰਾਂ ਕਿਲੋ ਮੇਰੇ ਕੋਲ ਦੁੱਧ ਮਿਣ ਕੇ ਖੜੇ।
ਅੱਛਾ ਜੀ, ਠੀਕ ਹੈ ਜੀ।
ਜਿਹੜਾ ਭਾਜੀ ਮਾੜਾ ਚੰਗਾ ਕਹਿਣਾ ਕਿਸੇ ਨੂੰ, ਉਹ ਮੁੜ ਕੇ ਮਾੜਾ ਦੱਸਦੀਗਾ।
ਨਹੀਂ ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਇਹ ਉੱਪਰੇ ਤਾਂ ਸਾਡੇ ਕੋਲ ਆਖੋ ਆਈ ਹੁਣ ਜੀ ਨਹੀਂ ਲਾਉਂਦੀ, ਕਿਸੇ ਦੇ ਪਾ ਚ ਪਤਾ ਫਰਕ ਪੈ ਜਾਂਦਾ ਵਾ, ਕਿਸੇ ਦੇ ਘਰ ਜਾ ਕੇ ਘਟ ਸਕਦਾ ਵਾ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ, ਬਿਲਕੁਲ ਸਹੀ ਗੱਲ ਆ।
ਬਾਕੀ ਚਵਾਈ ਇੱਕ ਨੰਬਰ ਦੀ ਹੋਊਗੀ ਇਹ।
ਠੀਕ ਹੈ, ਠੀਕ ਹੈ ਜੀ।
ਹਾਂ, ਉਹਨੇ ਬੱਚਾ ਚੁੱਕਣ ਡਿਆ ਉਹ ਮੂੰਹ ਨਹੀਂ ਮਾਰਦਾ, ਉਹ ਬੱਚੇ ਨੂੰ ਮਾਰੋ ਉਹ ਵੇਖੋ।
ਹਾਂਜੀ ਹਾਂਜੀ। ਲਓ ਜੀ, ਜਵਾਕ ਦਿਆ ਥੱਲੇ ਐਨ ਚੁੰਗਣ ਧਾਰਾਂ।
ਹਾਂ, ਬਾਕੀ ਉਹ ਆਪਣਾ ਮਾਲ ਗਿਆ ਪਰੇ।
ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।